ਪੰਜਾਬ ਵਿਧਾਨ ਸਭਾ 'ਚ ਮੁੱਖ ਵਿਰੋਧੀ ਧਿਰ ਆਮ ਆਦਮੀ ਪਾਰਟੀ ਦੇ ਚੀਫ ਵਹਿਪ ਸੁਖਪਾਲ ਖਹਿਰਾ ਨੇ ਐੱਸ ਵਾਈ ਐੱਲ ਵਿਵਾਦ ਨੂੰ ਲੈ ਕੇ ਸੂਬਾ ਸਰਕਾਰ ਨੂੰ ਕਰਨਾਟਕਾ ਸਰਕਾਰ ਤੋਂ ਸੇਧ ਲੈਣ ਦੀ ਗੱਲ ਕੀਤੀ ਹੈ। ਕਾਵੇਰੀ ਵਿਵਾਦ ਦੀ ਮਿਸਾਲ ਦਿੰਦਿਆਂ ਖਹਿਰਾ ਨੇ ਪੰਜਾਬ ਕੈਬਨਿਟ ਨੂੰ ਸੁਪਰੀਮ ਕੋਰਟ ਵੱਲੋਂ ਪਹਿਲਾਂ ਕਨਾਲ ਬਣਾਉਣ ਦੇ ਫੈਸਲੇ ਨੂੰ ਚੁਣੌਤੀ ਦੇਣ ਲਈ ਕਿਹਾ ਹੈ।
ਕਰਨਾਟਕਾ ਦੇ ਚੀਫ ਮਿਨਿਸਟਰ ਤੇ ਕਰਨਾਟਕਾ ਦੀ ਪਾਰਟੀਆਂ ਨੇ ਰਲ ਕੇ ਉੱਥੇ ਅਸੈਂਬਲੀ 'ਚ ਮਤਾ ਪਾਸ ਕਰ ਦਿੱਤਾ ਕਿ ਅਸੀਂ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੂੰ ਨਹੀਂ ਮੰਨਦੇ। ਔਰ ਉਹਦੇ ਪਿੱਛੇ ਕਾਨੂੰਨੀ ਸਾਡੇ ਕੋਲ ਅਧਿਕਾਰ ਇਹ ਹੈ ਕਿ ਜਿਹੜੀ ਸਟੇਟ ਲਿਸਟ ਹੈ ਸੰਵਿਧਾਨ ਦੇ ਮੁਤਾਬਕ, ਉਹਦੇ ਵਿੱਚ ਵਾਟਰ ਤੇ ਹਾਈਡਲ ਪਾਵਰ ਇਹ ਸਟੇਟ ਦੇ ਅਧਿਕਾਰ ਖੇਤਰ ਦੇ ਵਿੱਚ ਨੇ। ਸੂਬਿਆਂ ਨੂੰ ਅਧਿਕਾਰ ਦਿੱਤੇ ਆ ਸੰਵਿਧਾਨ ਨੇ ਕਿ ਤੁਸੀਂ ਪਾਣੀ ਤੇ ਤੇ ਪਾਣੀ ਚੋਂ ਪੈਦਾ ਹੋ ਰਹੀ ਬਿਜਲੀ ਦਾ ਤੁਸੀਂ ਕੋਈ ਵੀ ਫੈਸਲਾ ਆਪਣਾ ਇੰਡੀਪੈਂਡੈਂਟਲੀ ਲੈ ਸਕਦੇ ਹੋ। Similarly, under Article one sixty-two and two forty-six clause three of the Constitution of India, ਜਿਹੜਾ ਪਾਣੀਆਂ ਦਾ ਤੇ ਹਾਈਡਲ ਪਾਵਰ ਦਾ ਮਸਲਾ ਹੈ, ਉਹ ਸੂਬਿਆਂ ਦੀਆਂ ਅਸੈਂਬਲੀਆਂ ਨੂੰ ਪੂਰਨ ਤੌਰ ਤੇ ਅਧਿਕਾਰ ਆ।
ਖਹਿਰਾ ਨੇ ਇਸ ਮਸਲੇ ਨੂੰ ਨੇਪਰੇ ਚਾੜ੍ਹਨ ਲਈ ਸਾਰੀਆਂ ਪਾਰਟੀਆਂ ਨੂੰ ਇਕਜੁੱਟ ਹੋਣ ਦੀ ਅਪੀਲ ਕੀਤੀ ਹੈ। Jalandhar ਦੇ ਚੁਗਿੱਟੀ ਫਲਾਈਓਵਰ ਤੇ ਸ਼ਰਧਾਲੂਆਂ ਨਾਲ ਭਰੇ ਇੱਕ ਛੋਟੇ ਹਾਥੀ ਨੂੰ ਅਣਪਛਾਤੇ ਵਾਹਨ ਨੇ ਟੱਕਰ ਮਾਰ ਦਿੱਤੀ। ਇਲਾਜ ਦੌਰਾਨ ਇੱਕ ਮਹਿਲਾ ਸ਼ਰਧਾਲੂ ਦੀ ਮੌਤ ਹੋ ਗਈ ਹੈ। ਹਾਦਸਾ ਦੇਰ ਰਾਤ ਕਰੀਬ ਇੱਕ ਵਜੇ ਵਾਪਰਿਆ। ਜਾਣਕਾਰੀ ਮੁਤਾਬਕ ਅਮਰੋਲ ਤੋਂ ਬਿਆਸ ਜਾ ਰਹੇ ਛੋਟੇ ਹਾਥੀ ਨੂੰ ਇੱਕ ਅਣਪਛਾਤੇ ਵਾਹਨ ਨੇ ਟੱਕਰ ਮਾਰ ਦਿੱਤੀ, ਜਿਸ ਕਰਕੇ ਛੋਟਾ ਹਾਥੀ ਪਲਟ ਗਿਆ। ਹਾਦਸੇ 'ਚ ਕਈ ਸ਼ਰਧਾਲੂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਵੱਖ-ਵੱਖ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ। ਜ਼ਖਮੀਆਂ 'ਚੋਂ ਇੱਕ ਸ਼ਰਧਾਲੂ ਮਹਿਲਾ ਦੀ ਇਲਾਜ ਦੇ ਦੌਰਾਨ ਮੌਤ ਹੋ ਗਈ।
ਮੈਂ ਅਮਲੋਹ ਤੋਂ ਬਿਆਸ ਨੂੰ ਜਾ ਰਿਹਾ ਸੀ, ਮਗਰੋਂ ਆ ਕੇ ਗੱਡੀ ਨੇ ਫੇਟ ਮਾਰੀ ਸਾਨੂੰ।
ਕਿਹੜੀ ਗੱਡੀ ਕਿਹੜੀ ਸੀ ਜੀ?
ਪਤਾ ਨਹੀਂ, ਸਾਨੂੰ ਨਹੀਂ ਪਤਾ ਲੱਗਾ ਕਿਹੜੀ ਹੈਗੀ ਸੀ, ਕਿਹੜੀ ਨਹੀਂ।
ਤੇ ਤੁਹਾਡੀ ਕਿਹੜੀ ਗੱਡੀ ਸੀ ਜੀ?
ਟਾਟਾ ਏਸ ਛੋਟਾ ਹਾਥੀ।
ਤੇ ਤੁਹਾਡੇ ਗੱਡੀ ਦੇ ਵਿੱਚ ਬੰਦੇ ਵਗੈਰਾ ਵੀ ਕੁਛ ਹੈਗੇ ਸੀ?
ਹਾਂਜੀ ਹਾਂਜੀ।
ਤੇ ਕੋਈ ਘਾਇਲ ਵਗੈਰਾ ਵੀ ਹੋਇਆ ਜੀ?
ਊਂ ਜ਼ਖਮੀ ਹੋ ਗਏ ਸਾਡੇ ਬੰਦੇ।
ਤੇ ਕਿਹੜੀ ਗੱਡੀ ਨੇ ਤੁਹਾਨੂੰ ਸਾਈਡ ਮਾਰੀ?
ਹੈ ਜੀ?
ਕਿਹੜੀ ਗੱਡੀ ਨੇ ਤੁਹਾਨੂੰ ਸਾਈਡ ਮਾਰੀ?
ਇਹ ਨਹੀਂ ਪਤਾ ਲੱਗਿਆ ਜੀ ਸਾਨੂੰ।
ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਸਰਕਾਰੀ ਸਹਾਇਤਾ ਦੀ ਉਡੀਕ 'ਚ ਇੱਕ ਪਰਿਵਾਰ ਦੇ ਘਰ ਦੀ ਛੱਤ ਡਿੱਗ ਗਈ। ਪਰਿਵਾਰ ਦਾ ਵਾਲ-ਵਾਲ ਬਚਾਅ ਹੋ ਗਿਆ। ਬਸਤੀ ਸ਼ੇਖ ਦੇ ਸਤਰਾਂ ਮੁਹੱਲਾ 'ਚ ਰਹਿੰਦੇ ਯਸ਼ਪਾਲ ਦੇ ਘਰ ਦੀ ਛੱਤ ਅਚਾਨਕ ਡਿੱਗ ਗਈ। ਜਿਸ ਸਮੇਂ ਛੱਤ ਡਿੱਗੀ, ਉਸ ਤੋਂ ਕੁਝ ਸਮੇਂ ਪਹਿਲਾਂ ਹੀ ਪਰਿਵਾਰ ਬਾਹਰ ਨਿਕਲਿਆ ਸੀ, ਜਿਸ ਕਰਕੇ ਉਹਨਾਂ ਦਾ ਬਚਾਅ ਹੋ ਗਿਆ। ਪਰਿਵਾਰ ਮੁਤਾਬਕ ਉਹਨਾਂ ਨੇ ਪਿਛਲੇ ਇੱਕ ਸਾਲ ਤੋਂ ਘਰ ਦੀ ਮੁਰੰਮਤ ਲਈ ਸਰਕਾਰੀ ਸਹਾਇਤਾ ਲਈ ਅਪਲਾਈ ਕੀਤਾ ਹੋਇਆ ਹੈ, ਪਰ ਅਜੇ ਤੱਕ ਉਹਨਾਂ ਨੂੰ ਕੋਈ ਮਦਦ ਨਹੀਂ ਮਿਲੀ ਹੈ ਅਤੇ ਸ਼ਨੀਵਾਰ ਨੂੰ ਹਾਦਸਾ ਵਾਪਰ ਗਿਆ।
ਛੱਤ ਪੁਰਾਣੀ ਸੀ, ਬਾਲਿਆਂ ਦੀ ਛੱਤ ਅਪਲਾਈ, ਬਾਲਿਆਂ ਦੇ ਜਿਹੜੇ ਪੈਸੇ ਮਿਲੇ ਸਾਨੂੰ, ਉਹ ਅਪਲਾਈ ਕੀਤੇ ਤੇ ਅਜੇ ਤੱਕ ਕੋਈ ਨਹੀਂ, ਮੈਂ ਸਾਲ ਹੋ ਗਿਆ, ਕੋਈ ਰਿਪੋਰਟ ਨਹੀਂ ਉੱਥੋਂ ਅਜੇ।
ਅੱਜ ਕੀ ਹੋਇਆ?
ਅੱਜ ਅਚਾਨਕ ਹੀ ਸਵੇਰੇ ਮਹਿਸੂਸ ਹੋ ਰਿਹਾ ਵੀ ਛੱਤ ਡਿੱਗ ਪੈਣੀ ਹੈ, ਪੁਰਾਣੀ ਤਾਂ ਹੈਗੀ ਸੀ, ਲੇਕਿਨ ਜਦੋਂ ਅਸੀਂ ਬਾਹਰ ਆਏ ਹਾਂ, ਨਾਲ ਇੱਕਦਮ ਕੇ ਥੱਲੇ।
ਪੀੜਿਤ ਪਰਿਵਾਰ ਨੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਸਰਕਾਰੀ ਸਹਾਇਤਾ ਮੁਹੱਈਆ ਕਰਵਾਈ ਜਾਵੇ ਤਾਂ ਜੋ ਉਹ ਘਰ ਦੀ ਮੁਰੰਮਤ ਕਰਵਾ ਸਕਣ।
Jalandhar ਦਿਹਾਤੀ ਦੇ ਐਸਐਸਪੀ ਗੁਰਪ੍ਰੀਤ ਸਿੰਘ ਭੁੱਲਰ ਨੇ ਸ਼ਨੀਵਾਰ ਨੂੰ ਆਪਣਾ ਚਾਰਜ ਸੰਭਾਲ ਲਿਆ। ਦਫ਼ਤਰ ਪਹੁੰਚਦੇ ਹੀ Jalandhar ਪੁਲਿਸ ਵੱਲੋਂ ਪਹਿਲਾਂ ਉਹਨਾਂ ਨੂੰ ਗਾਰਡ ਆਫ ਆਨਰ ਦਿੱਤਾ ਗਿਆ, ਜਿਸ ਤੋਂ ਬਾਅਦ ਐਸਐਸਪੀ ਭੁੱਲਰ ਨੇ ਆਪਣਾ ਕਾਰਜਭਾਰ ਸੰਭਾਲਿਆ। ਇਸ ਦੌਰਾਨ ਐਸਐਸਪੀ ਭੁੱਲਰ ਨੇ ਕਿਹਾ ਕਿ ਅਪਰਾਧ ਦੀ ਰੋਕਥਾਮ ਅਤੇ ਨਸ਼ੇ ਦਾ ਖਾਤਮਾ ਕਰਨਾ ਉਹਨਾਂ ਦੀ ਪਹਿਲ ਹੋਵੇਗੀ।
ਉਹਦੇ ਤੇ ਫੋਕਸ ਕੀਤਾ ਜਾਏਗਾ ਔਰ ਸਪੈਸ਼ਲੀ ਡਰੱਗਸ ਤੇ ਹੋਰ ਜਿਹੜੇ ਇਹੋ ਜਿਹੇ ਮੁੱਦੇ ਨੇ ਜਿਹਦੀ ਗਵਰਨਮੈਂਟ ਦੀ ਪ੍ਰਾਇਰਟੀ ਦੇ ਵਿੱਚ ਨੇ, ਉਹਨਾਂ ਨੂੰ ਔਰ ਟਰਾਂਸਪੇਰੈਂਟ ਗਵਰਨਮੈਂਟ ਦਾ ਜਿਹੜਾ ਟੀਚਾ ਹੈ, ਟਰਾਂਸਪੇਰੈਂਟ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਉਹਨੂੰ ਇੰਪਲੀਮੈਂਟ ਕਰਨਾ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਐਸਐਸਪੀ ਗੁਰਪ੍ਰੀਤ ਸਿੰਘ ਭੁੱਲਰ ਫਤਿਹਗੜ੍ਹ ਸਾਹਿਬ 'ਚ ਆਪਣੀਆਂ ਸੇਵਾਵਾਂ ਦੇ ਰਹੇ ਸਨ। ਸੂਬੇ 'ਚ ਕੈਪਟਨ ਦੀ ਸਰਕਾਰ ਬਣਨ ਤੇ ਪੰਜਾਬ ਕੋਲੋਨਾਈਜ਼ਰ ਐਸੋਸੀਏਸ਼ਨ ਨੇ ਸਰਕਾਰ ਤੋਂ ਵਾਅਦੇ ਪੂਰੇ ਕਰਨ ਦੀ ਮੰਗ ਕੀਤੀ ਹੈ। Jalandhar 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੰਜਾਬ ਕੋਲੋਨਾਈਜ਼ਰ ਨੇ ਕੈਪਟਨ ਨੂੰ ਫਤਵਾ ਦੇਣ ਤੇ ਸਾਰੇ ਵਪਾਰੀਆਂ ਦਾ ਧੰਨਵਾਦ ਪ੍ਰਗਟਾਇਆ। ਉਹਨਾਂ ਕੈਪਟਨ ਸਰਕਾਰ ਤੋਂ ਮੰਗ ਕੀਤੀ ਹੈ ਕਿ ਚੋਣ ਮੈਨੀਫੈਸਟੋ 'ਚ ਉਹਨਾਂ ਦੇ ਨਾਲ ਕੀਤੇ ਵਾਅਦਿਆਂ ਨੂੰ ਪੂਰਾ ਕੀਤਾ ਜਾਵੇ ਤਾਂ ਜੋ ਪ੍ਰਾਪਰਟੀ ਦਾ ਕਾਰੋਬਾਰ ਵੱਧ ਫੁੱਲ ਸਕੇ।
ਕਿ ਜੋ ਸਾਡੇ ਨਾਲ ਤੁਸੀਂ ਚੋਣ ਮੈਨੀਫੈਸਟੋ ਵਿੱਚ ਪੇਜ ਨੰਬਰ ਪਚਾਨਵੇਂ ਤੇ ਵਾਅਦੇ ਕੀਤੇ ਸਨ, ਉਹ ਪੂਰੇ ਕਰੋ ਤਾਂ ਕਿ ਪ੍ਰਾਪਰਟੀ ਦਾ ਕਾਰੋਬਾਰ ਚੱਲ ਸਕੇ।
ਕੈਪਟਨ ਸਰਕਾਰ ਆਉਣ ਤੇ ਕੋਲੋਨਾਈਜ਼ਰਾਂ 'ਚ ਖੁਸ਼ੀ ਹੈ ਅਤੇ ਉਹਨਾਂ ਨੂੰ ਕੈਪਟਨ ਸਰਕਾਰ ਤੋਂ ਬਹੁਤ ਉਮੀਦਾਂ ਨੇ।